ਫਿਰੋਜ਼ਪੁਰ ਦੀ ਬੈਂਕ ਦੇ ਵੱਲੋਂ ਵੱਡਾ ਫਰਾਡ ਕੀਤਾ ਗਿਆ। ਦੱਸਿਆ ਜਾ ਰਿਹਾ Capital Small Finance Bank Firozpur branch, ਦੱਸਿਆ ਜਾ ਰਿਹਾ ਕਰੋੜਾਂ ਦਾ ਜਿਹੜਾ ਠੱਗੀ ਕਰ ਲਈ ਗਈ ਆ ਇੱਥੋਂ ਦੇ ਮੁਲਾਜ਼ਮਾਂ ਦੇ ਵੱਲੋਂ। ਇਹ ਲੋਕ ਪੀੜਤ ਨੇ ਜਿਨ੍ਹਾਂ ਦੇ ਨਾਲ ਕਿਸੇ ਨਾਲ 20 ਲੱਖ ਦੀ, 30 ਲੱਖ ਦੀ, 15 ਲੱਖ ਦੀ ਠੱਗੀ ਹੋ ਗਈ ਆ। ਕਿਵੇਂ ਹੋਈ ਆ, ਪੂਰੀ ਕਹਾਣੀ ਜਾਣਦੇ ਆ, ਕਿੱਥੋਂ ਗੱਲ ਸ਼ੁਰੂ ਹੁੰਦੀ। ਬਾਈ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਲਾਲਜੀਤ ਸਿੰਘ ਹੈ ਜੀ, ਪਿੰਡ ਮੇਰਾ ਥੇ ਗੁਜਰ ਹੈ ਜੀ।
ਕੀ ਮਸਲਾ ਹੈਗਾ, ਕਿੰਨਾ ਤੁਹਾਡੇ ਨਾਲ ਫਰਾਡ ਹੋਇਆ ਔਰ ਕਿਵੇਂ ਹੋਇਆ?
ਮੇਰੇ ਨਾਲ ਬਾਈ ਜੀ ਟੋਟਲ ਹੋ ਗਿਆ ਜਿਹੜਾ 22,30,000 ਰੁਪਏ ਦਾ। ਇਹ ਜਿਹੜਾ ਇਹਨਾਂ ਦਾ ਮੁਲਾਜ਼ਮ ਆ ਜਗਦੀਪ ਸਿੰਘ, ਪਹਿਲਾਂ ਐਕਸਿਸ ਬੈਂਕ ਦੇ ਵਿੱਚ ਕੰਮ ਕਰਦਾ ਸੀ ਨਵਾਂ ਬੁਰਬਾ। ਮੇਰੀ ਉੱਥੇ ਲਿਮਟ ਚੱਲਦੀ ਹੈ ਜੀ 24 ਲੱਖ ਰੁਪਏ ਦੀ। ਉਸ ਤੋਂ ਬਾਅਦ ਇੱਧਰ ਆ ਗਿਆ ਤਾਂ ਇਹਨੇ ਮੈਨੂੰ ਕੰਟੈਕਟ ਕੀਤਾ ਵੀ ਤੁਹਾਡੀ ਮੈਂ ਲਿਮਟ ਵਧਾ ਦਿੰਦਾ ਮੈਂ ਬੈਂਕ ਚੇਂਜ ਕਰ ਲਈ, ਮੇਰਾ ਟਾਰਗੇਟ ਆ ਤੇ ਮੇਰਾ ਯਾਰ ਪੂਰਾ ਕਰਵਾ ਦਿਓ। ਉਹ ਵਿਸ਼ਵਾਸ ਕਰ ਲੈਂਦੇ ਆਪਾਂ ਵੀ ਚਲੋ ਠੀਕ ਆ ਜੀ, ਕਰ ਦਿਓ। ਇੱਥੇ ਮੇਰੇ ਤੋਂ ਡਾਕੂਮੈਂਟ ਲਿਆ ਆ, ਘਰ ਗਿਆ ਮੇਰੇ, ਜਮ੍ਹਾਂਬੰਦੀ ਲਈ ਆ, 5-7 ਪੇਜਾਂ ਤੇ ਵੀ ਸਾਈਨ ਕਰਵਾਏ ਆ, ਖਾਲੀ ਪੇਜਾਂ ਤੇ ਵੀ ਕਰਵਾਏ ਆ। ਇੱਥੇ ਲਿਆਉਣ ਤੋਂ ਬਾਅਦ ਜਦੋਂ ਇੱਥੇ ਆ ਗਿਆ ਤਾਂ ਮੈਂ ਇਹਨੂੰ ਪੁੱਛਿਆ ਵੀ ਕਿੰਨਾ ਟਾਈਮ ਲੱਗ ਜੂ? ਬਸ ਬਾਈ ਜੀ 20 ਦਿਨ ਦੇ ਵਿੱਚ। ਇਹਨੇ ਮੈਨੂੰ ਕਿਹਾ ਇਹ ਸੀ ਮੈਂ 35 ਲੱਖ ਦੀ ਇੱਥੇ ਲਿਮਟ ਕਰ ਦਿੰਦਾ ਆ ਤੇ 24 ਲੱਖ ਰੁਪਏ ਦੀ ਉਹ ਵਿੱਚੋਂ ਬੰਦ ਕਰ ਦੂੰਗਾ, ਉਤਲੇ ਪੈਸੇ ਵਾਧੇ ਆਪਾਂ ਨੂੰ ਮਿਲ ਜਾਣਗੇ।
ਠੀਕ ਹੈ।
ਮੈਂ ਇਹਨੂੰ ਪੁੱਛਿਆ ਵੀ ਕਦੋਂ ਤੱਕ? 20 ਦਿਨਾਂ ਤੱਕ। 20 ਦਿਨ ਲੰਘ ਗਏ, ਇਹਨੂੰ ਪੁੱਛਿਆ ਬਸ ਭਾਜੀ ਅੱਜ, ਬਾਈ ਜੀ ਕੱਲ, ਉਹ 'ਚ ਕੁਝ ਨਹੀਂ ਹੋਇਆ। ਉਸ ਤੋਂ ਬਾਅਦ ਮੈਂ ਇਹਨੂੰ ਪੁੱਛਿਆ ਵੀ ਭਾਈ ਆਪਣੇ ਪੈਸੇ ਜੇ ਤਾਂ ਤੂੰ ਦੇ ਸਕਦਾ ਤਾਂ ਦੱਸ, ਨਹੀਂ ਤਾਂ ਮੈਂ ਅਗਲਿਆਂ ਦਾ ਇੰਟਰਸਟ ਪੇ ਕਰ ਦਿਆਂ ਜਿਹੜੀ ਲਿਮਟ ਉਧਰ ਸੀਗੀ। ਕਹਿੰਦਾ ਨਹੀਂ, ਉਹ ਮੈਂ ਵਿੱਚੋਂ ਬੰਦ ਕਰ ਦਿੱਤੀ ਆ, ਕੱਲ ਨੂੰ ਆਪਣੀ ਪੇਮੈਂਟ ਪੈ ਜਾਣੀ ਆ। ਪੇਮੈਂਟ ਇਹਨੂੰ ਮੈਨੂੰ ਨਹੀਂ ਦੱਸਿਆ ਪੇਮੈਂਟ ਕਦੋਂ ਪੈ ਗਈ। ਨੰਬਰ ਤੇ ਮੇਰੇ ਤੇ ਇਹਨੇ OTP ਆਧਾਰ ਦੇ ਇੱਕ ਵਾਰ ਲਏ ਆ, ਉਸ ਤੋਂ ਬਾਅਦ ਮੇਰਾ ਨੰਬਰ ਚੇਂਜ ਕਰਤਾ ਲਿਮਟ ਦੇ ਵਿੱਚੋਂ, ਮੈਨੂੰ ਕੋਈ ਮੈਸੇਜ ਨਹੀਂ ਆਇਆ ਬੈਂਕ ਵੱਲੋਂ। ਮੈਂ ਇਹਨੂੰ ਕਿਹਾ ਵੀ ਮੈਨੂੰ ਜ਼ਰੂਰਤ ਆ ਪੈਸਿਆਂ ਦੀ, ਜੇ ਤੂੰ ਕਰ ਸਕਦਾ ਤਾਂ ਦੱਸ, ਨਹੀਂ ਕਰ ਸਕਦਾ ਤਾਂ ਮੈਂ ਉੱਥੇ ਵਧਾ ਲੈਣਾ, ਮੈਨੂੰ ਉਹਨਾਂ ਦੇ ਵੀ ਕਾਲੇ ਪਰ ਲਿਮਟ ਵੱਡੀ ਕਰ ਦਈਏ। ਉਸ ਤੋਂ ਬਾਅਦ ਕੀ ਹੁੰਦਾ ਹੈ ਜੀ, ਇਹ ਮੈਨੂੰ ਕਹਿੰਦਾ ਵੀ ਆਪਣੀ ਲਿਮਟ ਸੈਂਕਸ਼ਨ ਹੋ ਗਈ ਆ, ਇੱਕ ਅੱਧੇ ਦਿਨ ਦੇ ਵਿੱਚ ਉਹ ਜਿਹੜਾ ਉਹਨਾਂ ਦਾ 24 ਲੱਖ ਰੁਪਇਆ ਸਮੇਤ ਇੰਟਰਸਟ ਮੈਂ ਪੂਰਾ ਕਰਿਆ ਹੋਣਾ, ਉਤਲੇ ਪੈਸੇ ਤੁਸੀਂ ਮੇਰੇ ਤੋਂ ਲੈ ਜਾਓ। ਮੇਰੇ ਕੋਲੇ ਮੈਂ ਬੈਂਕ ਆਇਆ, ਬਸ ਭਾਜੀ ਉਹ ਸੈਂਕਸ਼ਨ ਹੋਣ ਵਾਲੀ ਆ। ਮੈਂ ਕਿਹਾ ਮੈਨੂੰ ਪੈਸੇ ਚਾਹੀਦੇ ਆ, ਕਿੰਨੇ ਚਾਹੀਦੇ ਆ? ਮੈਂ ਕਿਹਾ 5 ਲੱਖ। ਮੈਨੂੰ ਕਹਿੰਦਾ ਹੁਣੇ ਆ ਕੇ ਲੈ ਜਾਓ। ਇੰਨਿਆਂ ਦੀ ਲੋੜ ਨਹੀਂ ਸੀ। ਮੈਂ ਇਹਨੂੰ ਕਿਹਾ ਵੀ ਯਾਰ ਮੈਨੂੰ ਤੂੰ 1.5 ਲੱਖ ਹੀ ਦੇ ਦੇ। ਮੈਨੂੰ ਕਹਿੰਦਾ ਇੱਕ ਲੂਜ਼ ਚੈੱਕ ਇਸ਼ੂ ਕਰ ਦਿੰਦਾ ਜੀ, ਰਜਿਸਟਰ ਮੇਰੇ ਅੱਗੇ ਰੱਖਿਆ, ਉਹਦੇ ਤੇ ਮੇਰੇ ਸਾਈਨ ਕਰਵਾਏ ਆ। ਮੈਂ ਇਹਨੂੰ ਕਿਹਾ ਵੀ ਕਿਹੜੇ ਖਾਤੇ ਚੋਂ ਦੇਂਗਾ? ਕਹਿੰਦਾ ਆਪਣੀ ਲਿਮਟ ਦੀ ਪੇਮੈਂਟ ਪ੍ਰੋਸੈਸਿੰਗ 'ਚ ਆ, 2-3 ਦਿਨਾਂ 'ਚ ਪੈ ਜੂਗੀ, ਜਿੱਦੇ ਪੈ ਜੂਗੀ ਉਦੋਂ ਮੈਂ ਇਹ ਚੈੱਕ ਕੱਢ ਲੂੰਗਾ ਉਹਦੇ ਵਿੱਚੋਂ ਤੇ ਮੇਰੇ ਪੈਸੇ ਪੂਰੇ ਹੋ ਜਾਣਗੇ। ਹੁਣ ਪਤਾ ਲੱਗਿਆ ਵੀ ਜਿਹੜੇ ਉਹ ਮੇਰੇ ਲੂਜ਼ ਚੈੱਕ ਲਈ ਸਾਈਨ ਕਰਾਏ ਸੀ, ਉਹਦੇ ਤੇ ਪੂਰੀ ਚੈੱਕ ਬੁੱਕ ਇਸ਼ੂ ਕੀਤੀ ਗਈ ਆ ਰਜਿਸਟਰ ਦੇ ਵਿੱਚ।
ਅੰਦਰੋਂ ਪਤਾ ਕਰ ਲਿਆ ਤੁਸੀਂ?
ਹਾਂ, ਅੰਦਰੋਂ ਮੈਂ ਰਜਿਸਟਰ ਵਿੱਚ ਸਾਈਨ ਦੇਖ ਕੇ ਆਇਆ ਜੀ, ਮੈਡਮ ਨੇ ਮੈਨੂੰ ਦਿਖਾਏ ਆ ਔਰ ਇੱਕ ਚੈੱਕ ਤੇ ਮੇਰੇ ਸਾਈਨ ਹੋਏ ਆ, ਜਿਹੜੇ ਤੇ ਮੈਨੂੰ ਇਹਨੇ 1.5 ਲੱਖ ਰੁਪਇਆ ਕੈਸ਼ ਦਿੱਤਾ ਆ, ਉਹਦੀ ਆ ਸਟੇਟਮੈਂਟ ਦੇ ਵਿੱਚ ਇਹਨੇ 3.5 ਲੱਖ ਰੁਪਇਆ ਕਢਾਇਆ ਜੀ। ਉਸ ਤੋਂ ਬਾਅਦ ਮੈਨੂੰ ਡੇਢ ਦਿੱਤਾ।
ਤੁਹਾਨੂੰ ਡੇਢ ਦਿੱਤਾ?
ਇਹ ਚਲੋ ਮੇਰੇ ਪੇਟੇ ਪੈ ਗਏ, ਮੇਰੇ ਸਾਈਨ ਆ, ਕੋਈ ਦਿੱਕਤ ਨਹੀਂ, ਮੇਰੀ ਗਲਤੀ ਹੈ, ਮੈਂ ਕਰਕੇ ਦਿੱਤੇ। ਲੇਕਿਨ ਉਸ ਤੋਂ ਬਾਅਦ ਇਹਨੇ 13 ਲੱਖ ਰੁਪਏ ਦੀ ਆਰਟੀਜੀਐਸ ਕੀਤੀ ਹੈ ਗੁਰਪ੍ਰੀਤ ਕੌਰ ਨਾਂ ਦੀ ਲੇਡੀ ਦੇ ਖਾਤੇ ਦੇ ਵਿੱਚ 5 ਜੁਲਾਈ ਨੂੰ। ਮੈਂ ਨਹੀਂ ਜਾਣਦਾ ਕੁਛ ਨਹੀਂ ਪਤਾ ਜੀ ਇਹਦੇ ਬਾਰੇ, ਇਹ ਤਾਂ ਬੈਂਕ ਹੀ ਦੱਸੂਗਾ।
ਕਿੱਥੋਂ ਦੀ ਆ, ਕੁਛ ਟ੍ਰੇਸ ਕੀਤਾ?
ਇਹਦੇ ਫਾਦਰ ਦਾ ਅਕਾਊਂਟ ਹੈ ਜੀ ਬਲਜੀਤ ਸਿੰਘ ਦਾ, 5 ਜੁਲਾਈ ਨੂੰ 7 ਲੱਖ ਰੁਪਇਆ ਮੇਰੇ ਅਕਾਊਂਟ ਦੇ ਵਿੱਚੋਂ ਉਧਰ ਪਾਉਂਦਾ ਹੈ ਇਹ। ਉਸ ਤੋਂ ਬਿਨਾਂ ਫਿਰ ਆ 3 ਲੱਖ ਰੁਪਇਆ ਮਨਜੀਤ ਸਿੰਘ ਨੂੰ ਜਾਂਦਾ ਹੈ ਜੀ, ਜਨਮੀਤ ਸਿੰਘ 2,15,000 ਰੁਪਇਆ, ਫਿਰ ਮਨਜੀਤ ਸਿੰਘ ਨੂੰ, ਫਿਰ ਸੰਦੀਪ ਸਿੰਘ ਆ। ਨਾ ਮੈਂ ਇਹਨਾਂ ਬੰਦਿਆਂ ਨੂੰ ਜਾਣਦਾ, ਨਾ ਮੈਨੂੰ ਇਹ ਪਤਾ ਵੀ ਇਹ ਕੌਣ ਆ, ਕਿੱਥੋਂ ਆ, ਕਿਵੇਂ ਆ।
ਅਚਾਨਕ ਜਦੋਂ ਮੈਂ ਰੌਲਾ ਪਾਉਣਾ, ਯਾਰ ਮੈਨੂੰ ਮੈਸੇਜ ਨਹੀਂ ਆਉਂਦਾ, ਮੇਰਾ ਮੈਸੇਜ ਤਾਂ ਲਵਾ ਦੇ। ਤਕਰੀਬਨ ਤਕਰੀਬਨ ਮਹੀਨਾ ਡੇਢ ਮਹੀਨਾ ਉਦੋਂ ਤੱਕ ਹੋ ਚੁੱਕਿਆ ਸੀ। ਮੈਨੇਜਰ ਸਾਹਿਬ ਕੋਲੇ ਮੈਂ ਆਇਆ, ਮੇਰਾ ਨੰਬਰ ਅਪਡੇਟ ਕਰਤਾ। ਮੈਨੂੰ ਹੈੱਡ ਆਫਿਸ ਤੋਂ ਕਾਲ ਆ ਗਈ, ਤੂੰ ਨੈਟ ਬੈਂਕਿੰਗ ਚਲਾਉਣੀ ਆ? ਮੈਂ ਉਹਨਾਂ ਨੂੰ ਫੋਨ ਕੀਤਾ, ਸੌਰੀ, ਉਹ ਕਹਿੰਦੇ ਵੀ ਹਾਂ ਚਲਵਾ ਦਿੰਦੇ। ਉਹਨਾਂ ਨੇ ਨੈਟ ਬੈਂਕਿੰਗ ਚਲਵਾਈ। ਮੈਂ ਦੇਖਿਆ ਤੇ ਅਗਸਤ ਦੇ ਫਸਟ ਵੀਕ ਜਾ ਕੇ ਵੀ ਮੇਰੇ ਨਾਲ ਯਾਰ, ਮੈਂ ਇਹਨੂੰ ਫੋਨ ਕੀਤਾ ਜਗਦੀਪ ਨੂੰ ਵੀ ਜਗਦੀਪ ਆ ਯਾਰ 13 ਲੱਖ 7 ਲੱਖ ਪੈਸੇ ਕਿੱਧਰ ਗਏ? ਉਹ ਨਹੀਂ ਭਾਜੀ, ਇਹ ਨਾ ਸਰ ਸਾਡੀਆਂ ਐਂਟਰੀਆਂ ਹੀ ਸੈੱਟ ਕਰ ਦੇਣੀਆਂ, ਇੱਕ ਅੱਧੇ ਦਿਨ ਤੁਹਾਡੀ ਪੂਰੀ ਪੇਮੈਂਟ 35 ਲੱਖ ਰੁਪਇਆ ਖਾਤੇ 'ਚ ਆ ਜਾਊਗੀ। ਤੇ ਮੈਨੂੰ ਜਿੰਨੇ ਵਿੱਚ ਪਏ ਸੀ ਉਸ ਤੋਂ ਬਾਅਦ ਮੈਂ ਆਪਦੇ ਖਾਤੇ ਟ੍ਰਾਂਸਫਰ ਕਰ ਲਏ 3-4 ਲੱਖ ਰੁਪਇਆ ਜਿਹੜਾ ਵਿੱਚ ਸੀਗਾ ਉਹਦੇ। ਉਸ ਤੋਂ ਬਾਅਦ ਮੈਂ ਰੌਲਾ ਪਾਇਆ ਵੀ ਮੇਰੀ ਐਕਸਿਸ ਬੈਂਕ ਵਾਲੀ ਲਿਮਟ, ਮੈਨੂੰ ਇਹਨੇ ਇਹੀ ਕਿਹਾ ਭਾਜੀ ਮੈਂ ਬੰਦ ਕਰਤੀ ਆ। ਮੈਂ ਉਹਨੂੰ ਕਿਹਾ ਯਾਰ ਮੇਰੀ ਨੈਟ ਬੈਂਕਿੰਗ ਚੱਲਦੀ ਐਕਸਿਸ ਬੈਂਕ ਦੀ, ਵੀ ਮੇਰੇ ਕੋਲ ਤਾਂ ਸ਼ੋਅ ਹੋਈ ਜਾਂਦੇ ਆ ਸਾਰੇ ਅਕਾਊਂਟ। ਇਹਨੇ ਅੱਗੋਂ ਇੱਕ ਹੋਰ ਡਰਾਮਾ ਕੀਤਾ, ਮੈਨੂੰ ਕਹਿੰਦਾ ਵੀ ਉਹ ਬੈਂਕ 'ਚ ਤੁਸੀਂ ਵਿਆਜ ਵੱਧ ਪੇ ਕਰਤਾ 80-85 ਹਜ਼ਾਰ ਰੁਪਇਆ ਭਾਜੀ ਆਪਣਾ ਉਹਨਾਂ ਤੋਂ ਲੈਣ ਵਾਲਾ, ਮੈਂ ਮੇਲ ਪਾਤੀ, ਉਹ ਆਪ ਨੂੰ ਇੰਟਰਸਟ ਵਾਪਸ ਕਰਨਗੇ, ਜਦੋਂ ਆਪਣੇ ਪੈਸੇ ਵਾਪਸ ਆ ਜਾਣਗੇ ਉਸ ਤੋਂ ਬਾਅਦ ਆਪਾਂ ਖਾਤਾ ਬੰਦ ਕਰਾਂਗੇ। ਮੈਂ ਫੇਰ ਉਵੇਂ ਚਲੋ ਵੀ ਕਿੰਨਾ ਟਾਈਮ ਲੱਗ ਜਾਣਾ, ਕਹਿੰਦਾ ਮਹੀਨਾ ਲੱਗ ਜਾਣਾ। ਮੈਂ ਇੱਕ ਮਹੀਨਾ ਫੇਰ ਨਹੀਂ ਬੁਲਾਇਆ। ਫੇਰ ਮਹੀਨੇ ਬਾਅਦ ਇਹਦੇ ਕੋਲੇ ਗਿਆ ਜਗਦੀਪ, ਉਹ ਖਾਤੇ ਹਜੇ ਵੀ ਬੰਦ ਨਹੀਂ ਹੋਏ। ਮੈਨੂੰ ਇਹ ਸੀਗਾ ਵੀ ਇਹਨੇ ਉਹ ਜਿਹੜਾ 24 ਲੱਖ ਰੁਪਇਆ ਉਧਰ ਭਰਤਾ, 11 ਲੱਖ ਰਹਿ ਗਿਆ, 11 4 ਮੈਂ ਲੈ ਲਿਆ, ਮੇਰਾ 5-7 ਲੱਖ ਰੁਪਇਆ ਰਹਿ ਗਿਆ। ਕਿਹਾ ਵੀ ਇਹਨੇ ਮੈਨੂੰ ਇਹੀ ਸੀਗਾ ਮੈਂ ਉਧਰ ਭਰਤਾ, ਪਰ ਲੇਕਿਨ ਉਹ ਬੈਂਕ ਵੱਲੋਂ ਉਧਰੋਂ ਮੈਨੂੰ ਕੋਈ ਫੋਨ ਨਹੀਂ ਆਇਆ। ਮੈਨੂੰ ਕਹਿੰਦਾ ਤੁਹਾਨੂੰ ਕੋਈ ਫੋਨ ਆਇਆ? ਮੈਂ ਕਿਹਾ ਨਹੀਂ, ਉਧਰੋਂ ਤਾਂ ਕੋਈ ਫੋਨ ਨਹੀਂ ਆਇਆ। ਆਮ ਹੁੰਦਾ ਕੀ ਇਹ ਵੀ ਜਦੋਂ ਆਪਣਾ ਇੰਟਰਸਟ ਰਹਿ ਜਾਂਦਾ ਬੈਂਕ ਵਾਲੇ ਫੋਨ ਕਰਦੇ ਆ। ਇਹ ਉੱਥੇ ਜਾ ਕੇ ਮੇਰਾ ਇੰਟਰਸਟ ਪੇ ਕਰਿਆ ਆ।
ਓਕੇ।
ਇਹਨੇ ਗੇਮ ਘੁਮਾ ਲਈ, ਬੈਂਕ ਵਾਲਿਆਂ ਨੇ ਮੈਨੂੰ ਫੋਨ ਨਹੀਂ ਕੀਤਾ। ਹੁਣ ਜਦੋਂ ਇਸ ਵਾਰ ਇੰਟਰਸਟ ਪੇ ਕੀਤਾ ਉਸ ਤੋਂ ਬਾਅਦ ਪਰਤਾਂ ਖੁੱਲੀਆਂ ਸਾਰੇ ਦੀਆਂ। 24 ਲੱਖ ਰੁਪਏ ਉਹ ਵੀ ਮੇਰੇ ਸਿਰ ਤੇ ਖੜਾ, 35 ਇੱਧਰੋਂ ਵੀ ਮੇਰੇ ਸਿਰ ਤੇ ਖੜ ਗਿਆ, ਜਿਹੜੇ ਮੈਂ ਆਪ ਲੈ ਗਿਆ। ਜਾਂ ਇਹਨੇ ਮੈਨੂੰ ਮੇਰੇ ਜਦੋਂ ਮੈਂ ਰੌਲਾ ਪਾਇਆ, ਦੋ ਚਾਰ ਬੰਦੇ ਲੈ ਕੇ ਆਇਆ, ਮੇਰੇ ਦੋਸਤ ਇੱਥੇ ਕਿਸਾਨ ਆਊਟਲੈਟ, ਉਹਨਾਂ ਨਾਲ ਵੀ ਇਹਨੇ ਫਰਾਡ ਕੀਤਾ ਆ। ਹੋਰ ਝੱਟ ਨੂੰ ਉਹ ਵੀ ਆ ਜਾਣਗੇ ਇੱਥੇ, ਉਹ ਸ਼ਿਕਾਇਤ ਦੇਣ ਗਏ ਹੋਏ ਐਸਐਸਪੀ ਸਾਹਿਬ ਦੇ। ਮੋਟਾ ਫਰਾਡ ਸੀ, ਕੁਛ ਪੈਸੇ ਉਹਨਾਂ ਨੂੰ ਮੋੜੇ ਆ। ਉਸ ਤੋਂ ਬਾਅਦ ਜਦੋਂ ਮੈਂ ਰੌਲਾ ਪਾਇਆ ਤੇ ਇਹਨੇ ਮੈਨੂੰ ਪੈਸੇ ਵਾਪਸ ਕੀਤੇ ਆ। 3,50,000 ਰੁਪਇਆ ਇਹਨੇ ਮੇਰੇ HDFC ਵਾਲੇ ਖਾਤੇ ਦੇ ਵਿੱਚ ਪਾਤਾ, ਕਿਸੇ ਜਗਦੀਪ ਸਿੰਘ ਨਾਂ ਦੇ, ਪਤਾ ਨਹੀਂ ਹੁਣ ਇਹਦਾ ਖਾਤਾ ਕਿ ਕਿਸੇ ਹੋਰ ਦਾ, ਉਸ ਬੰਦੇ ਦੇ ਖਾਤੇ 'ਚੋਂ ਆਏ ਆ। 3,05,000 ਰੁਪਇਆ ਇਹਨੇ ਮੈਨੂੰ ਗੂਗਲ ਪੇ ਕੀਤਾ ਆ, ਕਦੇ 15,000 ਕਦੇ 20,000, ਛੋਟੀ ਛੋਟੀ ਅਮਾਉਂਟ ਕਰਕੇ। ਉਸ ਤੋਂ ਬਾਅਦ ਮੇਰਾ 22,30,000 ਰੁਪਏ ਦਾ ਜਿਹੜਾ ਮੇਰੇ ਨਾਲ ਫਰਾਡ ਹੋਇਆ ਜੀ ਟੋਟਲ।
ਟੋਟਲ।
ਤੇ ਜਿਹੜੇ ਚੈੱਕ ਆ, ਚੈੱਕਾਂ ਤੋਂ ਇੱਕ ਚੈੱਕ ਤੇ ਮੇਰੇ ਸਾਈਨ ਹੈਗੇ ਆ, ਉਹ ਬਿਲਕੁਲ ਮੈਂ ਪਹਿਲੇ ਤੇ, ਮੈਨੂੰ ਨਹੀਂ ਪਤਾ ਦੂਜੀ ਮੇਰੀ ਚੈੱਕ ਬੁੱਕ ਕਿੱਥੇ ਆ, ਚੈੱਕ ਬੁੱਕ ਇਸ਼ੂ ਕਿਵੇਂ ਹੋਈ, ਚੈੱਕ ਬੁੱਕ ਕਿਹਦੇ ਕੋਲ ਆ ਔਰ ਉਹ ਚੈੱਕ ਵਰਤੇ ਕਿਹਨੇ ਆ।
ਕੀ ਪੋਸਟ ਸੀਗੀ ਉਹਦੀ ਇਸ ਬੈਂਕ ਦੇ ਵਿੱਚ?
ਉਹ ਐਗਰੀਕਲਚਰ ਲੋਨ ਦਾ ਸਾਰਾ ਉਹੀ ਦੇਖਦਾ ਸੀਗਾ ਜੀ, ਐਕਸਿਸ ਦੇ ਵਿੱਚ ਵੀ ਤੇ ਇੱਥੇ ਵੀ ਉਹੀ ਦੇਖਦਾ ਆ। ਪਰ ਜਿੱਥੋਂ ਤੱਕ ਮੈਂ ਖੁਦ ਸੈਕਟਰੀ ਹਾਂ ਜੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ, ਜਿਹੜੀ ਵੀ ਆਰਟੀਜੀਐਸ ਹੁੰਦੀ ਆ ਡਬਲ ਐਂਟਰੀ ਸਿਸਟਮ ਹੈ ਜੀ। ਇੱਕ ਬੰਦਾ ਆ ਇਹਨੂੰ ਆਰਟੀਜੀਐਸ ਕਰਦਾ ਤਾਂ ਦੂਜਾ ਉਹਨੂੰ ਵੈਰੀਫਾਈ ਕਰਦਾ, ਇਕੱਲਾ ਬੰਦਾ ਤਾਂ ਕੰਮ ਕਰ ਨਹੀਂ ਸਕਦਾ।
ਲੱਗਦਾ ਰਲੇ ਹੋਣਗੇ ਅੰਦਰਲੇ ਮੁਲਾਜ਼ਮ ਵੀ।
ਬਿਲਕੁਲ ਜੀ ਬਿਲਕੁਲ। ਮੈਂ
ਮੈਨੇਜਰ ਨੇ ਕੀ ਸੰਤੁਸ਼ਟੀ ਦਿੱਤੀ ਹੁਣ?
ਲਗਭਗ 1.5 ਮਹੀਨੇ ਤੋਂ ਮੈਨੇਜਰ ਸਾਹਿਬ ਨੂੰ ਸਾਰੀ ਗੱਲ ਦਾ ਪਤਾ ਹੈ ਜੀ। ਮੇਰੇ
ਪਰ ਐਂਟਰੀਆਂ ਤੁਹਾਡੀਆਂ ਅਗਸਤ ਦੀਆਂ, ਤੁਸੀਂ ਕਿਹਾ ਵੀ ਇੰਨੇ ਟਾਈਮ ਤੋਂ ਕੁਝ ਨਹੀਂ ਕੀਤਾ ਇਹਨਾਂ ਨੇ।
ਮੈਂ ਜਗਦੀਪ ਕੋਲੇ ਬਹੁਤ ਗੇੜੇ ਮਾਰੇ, ਜਦੋਂ ਵੀ ਮੈਂ ਅੰਦਰ ਜਾਣਾ ਸੀਗਾ ਤਾਂ ਮੈਨੂੰ ਬਾਂਹ ਫੜ ਕੇ ਬਾਹਰ ਬੁਲਾ ਲਿਆ ਜਾਂਦਾ ਸੀਗਾ, ਇੱਕ ਮਿੰਟ ਬਾਈ ਜੀ ਆਇਓ। ਮੈਨੇਜਰ ਸਾਹਿਬ ਬਹੁਤ ਘੱਟ ਬੈਠਦੇ ਆ ਜੀ ਸੀਟ ਤੇ।
ਅੱਛਾ।
ਉਸ ਤੋਂ ਬਾਅਦ ਵੀ ਰੌਲਾ ਪੈਣ ਤੋਂ ਬਾਅਦ ਵੀ ਬਹੁਤ ਘੱਟ ਬੈਠਦੇ ਆ। ਹਾਲਾਂਕਿ ਇਹਨਾਂ ਨੂੰ ਦੇਖਣਾ ਜਿਹੜਾ ਮੈਨੇਜਰ ਨੇ ਸਾਰਾ ਕੰਮ ਹੀ ਮੈਨੇਜ ਕਰਨਾ ਆ, ਇੱਥੇ ਚਾਹੇ ਗਲਾਸ ਵੀ ਟੁੱਟ ਜਾਂਦਾ, ਜ਼ਿੰਮੇਵਾਰ ਤਾਂ ਮੈਨੇਜਰ ਹੈ ਹੀ ਹੈ, ਆਪਦੀ ਜ਼ਿੰਮੇਵਾਰੀ ਤੋਂ ਅਸੀਂ ਨਹੀਂ ਭੱਜ ਸਕਦੇ।
ਮੈਨੇਜਰ ਸਾਹਿਬ ਇਹ ਕਹਿੰਦੇ ਆ ਵੀ ਮੇਰਾ ਕੀ ਕਸੂਰ ਹੈ ਜੀ, ਉਹ ਕਰ ਗਿਆ। ਲੇਕਿਨ ਉਹ ਐਂਟਰੀ ਕਿਸੇ ਨੇ ਵੈਰੀਫਾਈ ਤਾਂ ਕੀਤੀ ਨਾ, ਬ੍ਰਾਂਚ ਦੇ ਵਿੱਚ ਕੀ ਹੋ ਰਿਹਾ, ਮੈਨੇਜਰ ਸਾਹਿਬ ਦੀ ਕੋਈ ਜ਼ਿੰਮੇਵਾਰੀ ਨਹੀਂ ਉਹਦੇ ਵਿੱਚ। ਉਲਟਾ ਮੇਰੇ ਹੀ ਇੱਕ ਦੋਸਤ ਉਹ ਆਪਦਾ ਖਾਤਾ ਦੇਖਣ ਆਇਆ ਵੀ ਯਾਰ ਸਾਡੇ ਨਾਲ ਤਾਂ ਨਹੀਂ ਕੁਝ ਹੋ ਗਿਆ। ਉਹਨੂੰ ਕਹਿ ਰਿਹਾ ਵੀ ਇਹਨਾਂ ਨੇ ਆਪ ਚੈੱਕ ਦਿੱਤੇ ਹੋਣਗੇ ਜੀ, ਐਂ ਕਿਵੇਂ ਹੋ ਗਿਆ। ਇੱਕ ਪਾਸੇ ਸਾਨੂੰ ਕਹਿੰਦਾ ਮੇਰਾ ਕੋਈ ਕਸੂਰ ਨਹੀਂ ਆ, ਸਾਰਿਆਂ ਨੂੰ ਇਹ ਗੱਲ ਕਹੀ ਆ ਜਿੰਨੇ ਵੀ ਆ ਬੰਦੇ ਆ, ਮੇਰਾ ਕੋਈ ਕਸੂਰ ਨਹੀਂ ਜੀ, ਜਗਦੀਪ ਕਰ ਗਿਆ। ਹੋਇਆ ਕੀ ਹੈ, ਲਿਪਾ ਪੋਚੀ ਕਰ ਰਹੇ ਆ ਜੀ ਸਾਰਾ ਕੁਝ, ਵੀ ਇੱਕ ਬੰਦਾ ਲੱਭ ਗਿਆ ਹੁਣ ਉਹਦੇ ਤੇ ਸਿੱਟ ਦਿਓ। ਉਹ ਬੰਦਾ ਫਰਾਰ ਆ, ਫੋਨ ਉਹਦਾ ਬੰਦ ਆ, ਇੱਕ ਉਹਦਾ ਹੋਰ ਪਰਸਨਲ ਨੰਬਰ ਸੀਗਾ ਉਹ ਵੀ ਕਾਫੀ ਦਿਨਾਂ ਤੋਂ ਬੰਦ ਆਈ ਜਾਂਦਾ। ਮਾਨਯੋਗ ਡੀਆਈਜੀ ਸਾਹਿਬ, ਡਿਪਟੀ ਆਈਜੀ ਸਾਹਿਬ ਨੂੰ ਮੈਂ ਉਹਦੀ ਦੇ ਚੁੱਕਿਆ ਕੰਪਲੇਂਟ, ਉਹ ਮਾਰਕ ਹੋ ਕੇ ਐਸਐਸਪੀ ਸਾਹਿਬ ਕੋਲੇ ਆ ਗਈ ਆ। ਅੱਜ ਉਹਨਾਂ ਨੇ ਕ੍ਰਾਈਮ ਬ੍ਰਾਂਚ ਨੂੰ ਲਿਖ ਦਿੱਤਾ ਹੈ ਉਹਦੇ ਬਾਰੇ, ਉਹਦਾ ਮੈਨੂੰ ਅੱਜ ਟੈਕਸਟ ਮੈਸੇਜ ਮਿਲ ਗਿਆ ਜੀ।
ਟੋਟਲ ਮੰਨ ਕੇ ਚੱਲੀਏ ਤਾਂ ਕਿੰਨਾ ਕੁ ਫਰਾਡ ਹੋ ਸਕਦਾ, ਕਿੰਨੇ ਕੁ ਕਰੋੜ ਦਾ ਹੋ ਸਕਦਾ?
ਅੰਦਾਜ਼ੇ ਹੈ ਜੀ ਜਿੰਨੇ ਕੁ ਬੰਦੇ ਖੜੇ ਆ 5 ਤੋਂ 7 ਕਰੋੜ ਤਾਂ ਹੈਗਾ ਹੀ ਹੈਗਾ ਜੀ। ਬਾਕੀ ਜਦੋਂ ਹੌਲੀ ਹੌਲੀ ਇਹ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ। 2-4 ਦਿਨ ਪਹਿਲਾਂ ਇੱਥੇ ਇੱਕ ਲੇਡੀ ਆਈ ਆ, ਵਿਚਾਰੀ ਬਜ਼ੁਰਗ ਆ, ਉਹ ਕਹਿੰਦੀ ਆ ਵੀ ਮੇਰੀ 24 ਲੱਖ ਰੁਪਏ ਦੀ ਲਿਮਟ ਆ, ਮੈਨੂੰ 2 ਲੱਖ ਰੁਪਏ ਦਿੱਤਾ ਗਿਆ। ਹੁਣ 22 ਲੱਖ ਰੁਪਏ ਦਾ ਉਹਨਾਂ ਦਾ ਜੀ, ਪਰ ਉਹ ਇੱਥੇ ਮੌਜੂਦ ਨਹੀਂ ਹੈਗੇ, ਪਤਾ ਨਹੀਂ ਹੁਣ ਉਹਦਾ ਸੱਚ ਕੀ ਆ।
ਮਤਲਬ ਕਰੋੜਾਂ ਵਾਲਾ ਘਪਲਾ ਇੱਥੇ
ਬਹੁਤ ਬਹੁਤ ਵੱਡਾ ਜੀ, ਇਹ ਨਾ ਹੀ ਸਮਾਲ ਫਾਈਨਾਂਸ ਬੈਂਕ ਆ ਜੀ, ਕੰਮ ਬਹੁਤ ਵੱਡੇ ਆ ਇਹਨਾਂ ਦੇ, ਪਰ ਕਰਦੇ ਫਰਾਡ ਵਾਲੇ ਕੰਮ ਹੀ ਆ।
ਤੁਹਾਡਾ ਬਾਈ ਜੀ ਕੀ ਨਾਮ ਆ?
ਮੇਰਾ ਨਾਮ ਜੋਗਿੰਦਰ ਸਿੰਘ ਜੀ, ਨੂਰਪੁਰ ਸੇਠਾਂ ਤੋਂ।
ਪਿੰਡ ਤੇ ਸੇਮ ਹੀ ਆ ਮਸਲਾ ਤੁਹਾਡਾ ਵੀ ਹਨਾ?
ਸਾਡਾ ਸੇਮ ਮਸਲਾ ਜੀ।
ਕਿੰਨੇ ਪੈਸੇ ਕਿੰਨੇ ਆ?
ਮੇਰਾ 8 ਲੱਖ ਦਾ, ਮੈਨੂੰ ਦੱਸਿਆ ਨਹੀਂ। 1 ਜੂਨ ਤੋਂ ਉਹਨੇ ਮੇਰਾ ਪਿਛਲੇ ਸਾਲ ਖੋਲ੍ਹ ਦਿੱਤਾ ਸੀ, ਸਾਨੂੰ ਨਹੀਂ ਪਤਾ ਲੱਗਾ, ਨਾ ਮੈਸੇਜ ਆਇਆ, ਨਾ ਕਾਪੀ ਦਿੱਤੀ, ਸਭ ਕੁਝ ਨਹੀਂ ਦਿੱਤਾ ਸਾਨੂੰ। ਉਹਨੇ ਆਖਿਆ ਮੈਂ ਫਿਰ ਮੇਰੇ 4 ਲੱਖ ਪਾ ਦਿੱਤਾ ਮੇਰੇ ਖਾਤੇ 'ਚ। ਮੈਂ 4 ਮਹੀਨਿਆਂ ਬਾਅਦ ਮੈਂ 4 ਲੱਖ ਵਾਪਸ ਦੇ ਗਿਆ, 20,000 ਰੁਪਇਆ ਵਿਆਜ ਦੇ ਗਿਆ ਜੀ। ਮੈਂ ਕਿਹਾ ਮੇਰੇ ਖਾਤੇ ਕਿਹੜੇ ਖਾਤੇ 'ਚ ਤੂੰ ਪਵਾਈ ਨਾ, ਉਸ ਖਾਤੇ 'ਚ ਪਾ ਦੀ, ਸਾਡਾ ਕੰਮ ਕਲੀਅਰ ਹੋ ਜਾਊਗਾ। ਤੇ ਮੈਂ ਚੱਲ ਸਾਨੂੰ ਵਿਆਜ ਨਾ ਪਊਗੀ। ਫਿਰ ਉਸ ਤੋਂ ਬਾਅਦ ਫਿਰ ਸਾਡੇ ਨਾਲ ਇਹਨੇ ਮੈਨੂੰ 10 ਲੱਖ ਦਾ ਚੈੱਕ ਵੀ ਦਿੱਤਾ ਆਪਦੇ ਕੋਲੋਂ। ਮੈਨੂੰ ਕਹਿੰਦਾ ਤੇਰੀ 15 ਲੱਖ ਦੀ ਲਿਮਟ ਵੱਜ ਗਈ ਹੈ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸਾਨੂੰ ਇਹ ਫਰੋਡ ਨਿਕਲਿਆ। ਫਿਰ ਅਸੀਂ ਆਣ ਕੇ ਇੱਥੇ ਪੁੱਛਿਆ, ਸਾਨੂੰ ਉੱਥੇ ਤੇ ਸਟੇਟਮੈਂਟ ਵੀ ਨਾ ਦੇਣ ਇੱਥੇ। ਫਿਰ ਕਹਿ ਕੇ ਹਾਂ, ਰਲੇ ਵਾਲੇ ਬਿਲਕੁਲ ਜੀ।
ਰਲੇ ਹੋਏ ਨੇ ਬੈਂਕ ਵਾਲੇ? ਕਿੰਨੇ ਪੈਸੇ ਕਿੰਨੇ ਤੁਹਾਡੇ ਟੋਟਲ?
ਮੇਰਾ 8 ਲੱਖ ਹੈ ਜੀ।
8 ਲੱਖ ਹੈਗਾ।
ਹਾਂ ਹਾਂਜੀ।
ਤੁਹਾਡਾ ਵੀ ਹੈਗਾ ਜੀ? ਕੀ ਨਾਮ ਆ?
ਹਾਂਜੀ, ਮੇਰਾ ਰਣਜੀਤ ਸਿੰਘ ਜੀ, ਫਿਰੋਜ਼ਪੁਰ ਸ਼ਹਿਰ ਦਾ ਜੀ।
ਪਿੰਡ? ਤੇ ਕਿੰਨੇ ਪੈਸੇ ਤੁਹਾਡੇ?
ਮੇਰੇ 35 ਲੱਖ ਰੁਪਈਆ ਜੀ।
35 ਲੱਖ ਲਿਮਟ ਖਾਲੀ ਆ ਹੁਣ?
ਹਾਂਜੀ ਹਾਂਜੀ, ਖਾਲੀ ਜੀ ਬਿਲਕੁਲ ਜ਼ੀਰੋ।
ਕੋਈ ਕੁਛ ਕਰ ਰਹੇ ਨੇ ਹੱਲ?
ਕੁਛ ਨਹੀਂ ਕਰਦੇ ਪਏ, ਰੋਜ਼ ਗੇੜੇ ਮਾਰੀ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। 20-25 ਦਿਨ ਹੋ ਗਏ ਮੈਨੇਜਰ ਨੂੰ ਵੀ ਮਿਲਣੇ ਪਏ, ਕੋਈ ਸੁਣਵਾਈ ਨਹੀਂ ਸਾਡੀ ਹੁੰਦੀ ਪਈ।
ਮੇਰਾ ਇੱਕ ਦੋਸਤ ਆਇਆ ਜੀ ਮੇਰੇ ਨਾਲ ਬੈਂਕ ਦੇ ਵਿੱਚ, ਉਸ ਜਿਸ ਦਿਨ ਹੀ ਪਹਿਲੇ ਤਾਂ ਰੌਲਾ ਪਿਆ ਵੀ ਸਾਡੇ ਨਾਲ ਫਰਾਡ ਹੋ ਗਿਆ ਜੀ।
ਤੁਹਾਡੇ? ਹਾਂਜੀ।
ਮੈਨੇਜਰ ਸਾਹਿਬ ਕਿਸੇ ਬੰਦੇ ਦੇ ਥਰੂ ਉਹਨੂੰ ਮੈਸੇਜ ਲਾ ਰਹੇ ਆ ਵੀ ਮੈਂ ਇਹਨਾਂ ਦਾ ਨਾਂ ਲੈ ਕੇ ਸੁਸਾਈਡ ਕਰ ਜਾਣਾ। ਸਾਡੇ ਵੱਲੋਂ ਕੱਲ੍ਹ ਨੂੰ ਮਰਦਾ ਅੱਜ ਮਰ ਜੇ, ਸਾਡੇ ਤਾਂ ਪੈਸੇ ਗਏ ਨਾ, ਇਹਦੇ ਮਰਿਆ ਕਿਹੜਾ ਸਾਨੂੰ ਪੈਸੇ ਮਿਲ ਜਾਣੇ ਆ? ਸਾਨੂੰ ਤੇ ਸਾਡੇ ਪੈਸੇ ਸਾਨੂੰ ਮਿਲਣੇ ਚਾਹੀਦੇ ਆ।
ਬਿਲਕੁਲ ਬਿਲਕੁਲ। ਤੁਹਾਡੇ ਵੀ ਹੈਗੇ ਬਾਈ?
ਹਾਂਜੀ, ਸਾਡੀ 15 ਲੱਖ ਦੀ ਲਿਮਟ, ਉਹਦੇ ਉੱਤੇ ਕੋਈ 10 ਲੱਖ 90 ਹਜ਼ਾਰ ਦਾ ਤੇ ਲੋਨ, ਦੋਵੇਂ ਚੀਜ਼ਾਂ ਖਾ ਗਿਆ।
ਹਾਂ। ਅੱਛਾ, ਲਿਮਟ ਕਰਾ ਕੇ ਉਹਦੇ ਤੇ ਲੋਨ ਵੀ ਕਰਾਤਾ। ਟੋਟਲ ਪੈਸੇ ਕਿੰਨੇ ਹੋ ਗਏ?
ਲੋਨ ਵੀ ਕਰਾਤਾ, ਕੋਈ 26 ਕੁ ਲੱਖ ਰੁਪਈਆ ਬਣ ਗਿਆ ਜੀ।
ਇੱਕ ਚੈੱਕ ਬੁੱਕ ਇਸ਼ੂ ਕੀਤੀ, ਉਹਦੇ ਚੋਂ ਇੱਕ ਵੀ ਚੈੱਕ ਨਹੀਂ ਲੱਗਾ ਆਇਆ, ਉਹ ਸਾਡੇ ਕੋਲ ਪਈ ਆ। ਤੇ ਇਹਨਾਂ ਨੇ ਜਿਹੜੇ ਸਿਕਿਉਰਿਟੀ ਵਾਲੇ ਚੈੱਕ ਲਏ ਹੋਣਗੇ, ਉਹਨਾਂ ਤੇ ਕਢਾ ਲਏ ਹੋਣ ਜਾਂ ਕੀ ਕਰ ਲਏ ਹੋਣ, ਸਾਨੂੰ ਉਸ ਬਾਰੇ ਨਹੀਂ ਪਤਾ।
ਤੁਹਾਡਾ ਨਾਮ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਪਿੰਡ ਲੱਖਾ ਭੇਡੀਆਂ।
ਪਿੰਡ?
ਸਾਡਾ ਸਾਂਝਾ ਖਾਤਾ ਮੇਰੇ ਡੈਡੀ ਦੇ ਨਾਲ।
ਅੱਛਾ, ਤੁਹਾਡਾ ਵੀ ਹੈਗਾ? ਕੀ ਨਾਮ ਤੁਹਾਡਾ?
ਹਾਂਜੀ ਹਾਂਜੀ, ਮੇਰਾ ਨਿਸ਼ਾਨ ਸਿੰਘ, ਪਿੰਡ ਤੇਗਾ ਸਿੰਘ ਵਾਲਾ।
ਪਿੰਡ?
ਸਾਡੀ ਆੜਤ ਵੀ ਆ ਤੇ ਸੇਵਿੰਗ ਖਾਤੇ ਵੀ ਆ, ਬਹੁਤ ਚਿਰ ਦੇ ਲੈਣ ਦੇਣ ਕਰਦੇ ਭਰਪੀ ਸੀ।
ਹਾਂ,
ਸਾਡੇ ਆੜਤ ਵਾਲੇ ਖਾਤੇ 'ਚ ਵੀ ਕੱਢ ਲਏ ਫਾਦਰ।
ਕਿੰਨਾ ਫਰਾਡ ਹੋ ਗਿਆ ਤੁਹਾਡੇ ਨਾਲ ਟੋਟਲ?
25 ਲੱਖ ਦਾ ਜੀ, 25 ਲੱਖ ਦਾ।
25 ਲੱਖ ਗਿਆ। ਲੋਨ ਵੀ ਅੱਗੇ ਕੋ ਕਰਾਇਆ ਕਿ ਇਕੱਲੀ ਲਿਮਟ ਗਈ ਆ?
ਨਹੀਂ, ਉਹ ਸਾਡੇ ਜਿਵੇਂ ਆੜਤ ਵਾਲੇ ਖਾਤੇ ਪੇਮੈਂਟ ਆਉਂਦੀ ਸੀ, ਆਪੇ ਕੱਢ ਲੈਂਦੇ ਸੀ। ਫਾਦਰ ਸਾਹਿਬ ਦੇ ਖਾਤੇ ਪੇਮੈਂਟ ਆਈ, 9,80,000 ਦਾ ਡੈਬਿਟ ਮਾਰ ਲਿਆ, ਆਪੇ ਹੀ ਕਰ ਲਿਆ।
ਆਪੇ ਕਰ ਲਈ।
ਥੋੜੇ ਦਿਨ ਪਹਿਲਾਂ ਇਹ ਤੋਂ ਮੈਂ ਇਹਨਾਂ ਮੈਨੂੰ ਫੋਨ ਕੀਤਾ, ਤੇਰੀ ਲਿਮਟ ਦੀ ਵਿਆਜ ਤਾਰਨੀ, 2 ਲੱਖ ਰੁਪਈਆ ਪਾਇਆ, ਉਹ ਵੀ ਨਹੀਂ ਮੰਨਦੇ ਪਏ। ਗੂਗਲ ਪੇ ਪਾਇਆ, ਮੇਰੇ ਕੋਲ ਸਬੂਤ ਨੇ, ਉਹ ਵੀ ਖਾ ਲਿਆ।
ਤੇ ਤੁਹਾਨੂੰ ਸਟੇਟਮੈਂਟ ਵੀ ਨਹੀਂ ਮਿਲੀ?
ਕੁਛ ਨਹੀਂ ਮਿਲਦਾ ਪਿਆ ਜੀ।
ਤੁਹਾਡਾ ਵੀ?
ਮੇਰਾ ਜੀ ਕੋਈ ਐਕਚੁਅਲੀ ਮੇਰੀ ਕੋਈ ਪੇਮੈਂਟ ਤਾਂ ਨਹੀਂ ਮੇਰੀ। ਪਿਛਲੇ ਸਾਲ ਮੈਂ ਲਿਮਟ ਕਰਵਾਈ ਸੀ 10 80 ਦੀ ਇਹਨਾਂ ਤੋਂ। ਇਹਨਾਂ ਨੇ ਮੇਰੇ ਤੋਂ ਸਿਕਿਉਰਿਟੀ ਚੈੱਕ ਲਏ ਸੀਗੇ। ਮੈਂ ਸਿਕਿਉਰਿਟੀ ਦੇ ਚੈੱਕ ਦੇ ਕੇ ਬੈਂਕ ਤੋਂ ਬਾਹਰ ਆਉਣਾ, ਇੱਕ ਘੰਟੇ ਬਾਅਦ ਮੇਰੇ ਚੈੱਕ ਲੱਗ ਗਏ। ਪੇਮੈਂਟ ਕਿਸੇ ਨੇ ਨਾ ਟ੍ਰਾਂਸਫਰ ਕੀਤੀ। ਚਲੋ ਮੈਂ ਰੌਲਾ ਵੀ ਪਾਇਆ, ਮੈਨੇਜਰ ਸਾਹਿਬ ਕੋਲ ਵੀ ਮਸਲਾ ਲੈ ਗਿਆ ਸਰ। ਉਹ ਇਹ ਮੰਨ ਲਓ ਸੁਖਦੇ ਆਪਣੇ ਜਗਦੀਪ ਹੋ ਗਿਆ ਤੇ ਸਤਨਾਮ ਹੁਣੀ ਮੇਰੇ ਕੋਲ ਆਏ ਵੀ ਤੂੰ ਕੰਪਲੇਂਟ ਨਾ ਕਰੀ ਕੋ ਆਰਬੀਆਈ ਨੂੰ, ਵੀ ਅਸੀਂ ਤੇਰੀ ਪੇਮੈਂਟ ਵਾਪਸ ਕਰਵਾ ਦਿਆਂਗੇ। ਪੇਮੈਂਟ ਇਹਨਾਂ ਚਲੋ ਮੇਰੀ ਅਗਲੇ ਦਿਨ ਵਾਪਸ ਕਰਵਾ ਦਿੱਤੀ। ਮਸਲਾ ਇਹ ਹੈ ਵੀ ਤੁਸੀਂ ਸਿਕਿਉਰਿਟੀ ਚੈੱਕ ਲੈ ਰਹੇ ਹੋ ਕਿਸੇ ਆਪਦੇ ਕਸਟਮਰ ਤੋਂ, ਉਹਦੀ ਤੁਸੀਂ ਚੈੱਕ ਲਾ ਰਹੇ ਹੋ। ਫਿਰ ਇੱਕ ਮੈਟਰ ਹੋਰ ਸੀਗਾ ਜੀ, ਆਹ ਦੇਖੋ ਤੁਸੀਂ, ਆਹ ਮੁੰਡਾ, ਇਹਦਾ ਅਕਾਊਂਟ ਆ ਜੀ 998 ਨੰਬਰ ਅਕਾਊਂਟ ਬੈਂਕ ਦੇ ਵਿੱਚ। ਇਸ ਬੰਦੇ ਨੂੰ 988 ਨੰਬਰ ਵਾਲੇ ਦਾ ਮੈਸੇਜ ਆ ਰਿਹਾ ਆ। ਇਹਦਾ ਮਤਲਬ ਬੈਂਕ ਅੰਦਰੋਂ ਨੰਬਰ ਚੇਂਜ ਕਰਦੀ ਹੈ ਜੀ, ਐਂਟਰੀਆਂ ਘੁੰਮਦੀਆਂ।
ਹੂੰ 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 ਹੂੰ
ਉਹਨੇ ਮੈਨੂੰ ਦੱਸਿਆ, ਇੱਥੇ ਜਦੋਂ ਪਤਾ ਕੀਤਾ ਸੀ 988 ਵਾਲੇ ਬੰਦੇ ਤੋਂ ਵੀ ਪਤਾ ਕੀਤਾ, ਉਹ ਕਹਿੰਦਾ ਜੀ ਮੇਰਾ ਤਾਂ ਅਕਾਊਂਟ ਹੀ 2 ਸਾਲ ਹੋ ਗਏ ਬੰਦ ਹੋਏ ਨੂੰ। ਆਹ ਦੇਖ ਲਓ, ਐਵੀਡੈਂਸ ਹੈ ਜੀ।
ਆ ਜਾਣ ਕੇ ਰਲਦਾ ਮਿਲਦਾ ਵੀ ਫਰਾਡ ਇਸ ਤਰ੍ਹਾਂ ਹੋ ਸਕੇ।
ਜਾਣ ਕੇ ਜੀ ਸਾਰਾ ਕੁਝ ਕਰਦੇ ਆ ਜੀ ਰਲ ਮਿਲ ਕੇ। ਜੇ ਕਹੀਏ ਨਾ ਕੱਲਾ ਜਗਦੀਪ ਇਨਵੋਲਵ ਆ, ਚਲੋ ਆਪਾਂ ਕਹਿੰਦੇ ਜਗਦੀਪ ਕਰ ਗਿਆ, ਜਿਹਨੇ ਚੈੱਕ ਪਾਸ ਕੀਤੇ ਜੀ ਉਹਨੂੰ ਨਹੀਂ ਦੇਖਦਾ ਵੀ ਸਾਈਨ ਮੈਚ ਹੋ ਰਹੇ ਕਿ ਨਹੀਂ ਹੋ ਰਹੇ। ਮੰਨ ਲਓ ਦੇਖੋ ਜੀ, ਮੈਂ ਚੈੱਕ ਲਾਉਣਾ, ਮੇਰਾ ਸਾਈਨ ਇੱਕ ਅੱਖਰ ਵੀ ਟੇਢਾ ਮੇਢਾ ਹੋ ਗਿਆ ਨਾ, ਉਹ ਚੈੱਕ ਪਾਸ ਨਹੀਂ ਹੋਊਗਾ। ਠੀਕ ਹੈ, ਇੱਥੇ ਜਾਲੀ ਚੈੱਕ ਪਾਸ ਹੋਣ ਡਏ ਆ ਜੀ।
ਹੂੰ ਹੂੰ ਬਿਲਕੁਲ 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 ਬਿਲਕੁਲ।
ਕੱਲਾ ਬੰਦਾ ਇਨਵੋਲਵ ਗਿਣ ਨਹੀਂ ਸਕਦੇ ਜੀ ਆਪਾਂ।
ਇਹ ਤੁਹਾਡਾ ਹੈਗਾ, ਕੀ ਨਾਮ ਆ?
ਹਾਂਜੀ, ਬੱਬਲ ਸਿੰਘ ਜੀ, ਪਿੰਡ ਸਤੀਏ ਵਾਲਾ ਜੀ।
ਅੱਛਾ, ਕਿੰਨਾ ਫਰਾਡ ਹੋਇਆ ਤੁਹਾਡੇ ਨਾਲ ਇਸ ਬੈਂਕ?
ਆਪਣੇ ਨਾਲ ਟੋਟਲ ਹੋਇਆ ਜੀ 25,90,000 ਦਾ ਜੀ।
ਲਿਮਟ ਆਈ ਸੀਗੀਆਂ?
ਹਾਂਜੀ, ਲਿਮਟ ਸੀਗੀ ਆਪਾਂ ਨੂੰ ਜੀ। ਆਪਣੇ ਤੋਂ ਮਤਲਬ ਕਿ ਫਾਈਲ ਸਾਈਨ ਕਰਵਾਏ ਸੀਗੇ ਆਪਾਂ ਲਿਮਟ ਵਾਸਤੇ। ਇਹਨਾਂ ਨੂੰ ਮਿਲੇ ਸੀਗੇ 2023 ਦੇ ਵਿੱਚ, ਜੁਲਾਈ ਮਹੀਨੇ ਦੇ ਵਿੱਚ। ਉਦੋਂ ਆ ਮਿਲੇ ਸੀਗੇ ਵੀ ਅਸੀਂ ਲਿਮਟ ਕਰਵਾਉਣੀ ਹੈ, 12 ਲੱਖ ਸਾਨੂੰ ਦੱਸਿਆ ਗਿਆ ਵੀ 12,60,000 ਦੀ ਤੁਹਾਡੀ ਲਿਮਟ ਹੈ, ਲਿਮਟ ਹੋ ਜਾਏਗੀ। ਮਤਲਬ ਕਿ ਲਿਮਟ ਸਾਡੀ ਹੋਈ ਨਹੀਂ, ਨਾਲ ਸਾਡਾ ਸੇਵਿੰਗ ਅਕਾਊਂਟ ਖੁੱਲ੍ਹ ਗਿਆ। ਲਿਮਟ ਵੀ ਨਹੀਂ ਹੋਈ ਤੇ ਉਹਦੇ ਨਾਲ ਬਕਾਇਦਾ 1260 ਦੇ ਨਾਲ ਬਕਾਇਦਾ ਜਿਹੜਾ ਹੈਗਾ ਆਪਣਾ 8,40,000 ਦਾ ਲੋਨ ਹੋ ਗਿਆ। ਲੋਨ ਹੋ ਗਿਆ ਤੇ ਉਹਦੇ ਨਾਲ ਜਿਹੜਾ ਆਪਣਾ ਸੇਵਿੰਗ ਅਕਾਊਂਟ ਉਹ ਵੀ ਆਪਣਾ ਨਿਕਲ ਗਿਆ 21 ਲੱਖ ਰੁਪਈਆ ਟੋਟਲ, ਉਹ ਵੀ ਆਪਣਾ ਨਿਕਲ ਗਿਆ। ਤੇ ਨਾਲ ਆਪਣਾ ਸੇਵਿੰਗ ਅਕਾਊਂਟ ਚੱਲਦਾ ਸੀ ਵੀ ਇਹਨਾਂ ਸੇਵਿੰਗ ਅਕਾਊਂਟ ਕਰਤਾ, ਉਹਦੇ ਵਿੱਚ ਵੀ ਸਾਡਾ ਲੈਣ ਦੇਣ ਹੁੰਦਾ ਰਿਹਾ ਤੇ ਉਹਦੇ ਵਿੱਚੋਂ 4,90,000 ਸਾਡਾ ਸੇਵਿੰਗ ਅਕਾਊਂਟ ਦੇ ਵਿੱਚੋਂ ਵੀ ਨਿਕਲ ਗਿਆ। ਅਸੀਂ ਫਿਰ ਉਹਨੂੰ ਇੱਥੇ ਆਉਂਦੇ ਰਹੇ ਹਾਂ ਬੈਂਕ ਦੇ ਵਿੱਚ, ਕਹਿੰਦੇ ਰਹੇ ਵੀ ਸਾਨੂੰ ਚੈੱਕ ਬੁੱਕ, ਕੋਈ ਪਾਸਬੁੱਕ ਕੁਝ ਦੇ ਦਿਓ ਸੇਵਿੰਗ ਅਕਾਊਂਟ ਦੀ, ਤੇ ਉਹ ਸਾਨੂੰ ਕੁਛ ਵੀ ਨਹੀਂ ਦਿੱਤੀ ਗਈ। ਤੇ ਜਦੋਂ ਅਸੀਂ ਆਏ ਹਾਂ ਉਸ ਦਿਨ, ਜਦੋਂ ਪਤਾ ਲੱਗਾ ਵੀ ਕੁਛ ਨਹੀਂ ਦੇਣਾ, ਫਿਰ ਰੌਲਾ ਪਾਇਆ, ਆ ਕੇ ਸਟੇਟਮੈਂਟ ਕਢਵਾਈ ਏ। ਸਟੇਟਮੈਂਟ ਜਦੋਂ ਕਢਵਾਈ ਏ, ਅਸੀਂ ਆਏ ਹਾਂ 11 ਤਰੀਕ ਨੂੰ ਸ਼ੁੱਕਰਵਾਰ, ਤੇ ਉਸ ਤੋਂ ਬਾਅਦ ਉਹਦੇ ਵਿੱਚ ਵੇਖਿਆ, ਕਹਿੰਦੇ ਵੀ ਲਿਮਟ ਵੀ ਤੁਹਾਡੀ ਨਿਕਲੀ ਹੋਈ ਖਾਲੀ ਏ ਤੇ ਜਿਹੜਾ ਲੋਨ ਏ ਉਹ ਵੀ ਨਿਕਲ ਗਿਆ ਤੇ ਜਿਹੜਾ ਸੇਵਿੰਗ ਅਕਾਊਂਟ ਉਹ ਵੀ ਤੁਹਾਡਾ ਖਾਲੀ। ਤੇ ਅਸੀਂ ਕਿਹਾ ਉਹ ਕਿੱਦਾਂ ਹੋ ਗਿਆ? ਉਹ ਕਹਿੰਦੇ ਵੀ ਅਸੀਂ ਕਿਹਾ ਵੀ ਅਸੀਂ ਤਾਂ ਵਰਤੀ ਨਹੀਂ ਲਿਮਟ, ਲਿਮਟ ਕਿਵੇਂ ਨਿਕਲ ਗਈ ਸਾਡੀ ਤੇ ਸਾਡਾ ਲੋਨ ਕਿਵੇਂ ਨਿਕਲ ਗਿਆ? ਆਹ ਕਰਕੇ ਜਿਹੜਾ ਹਿਸਾਬ ਬਾਈ ਹਿਸਾਬ ਕੀਤਾ ਜੀ, ਨਾਲ 4,90,000 ਰੁਪਈਆ ਮੇਰਾ ਸੇਵਿੰਗ ਅਕਾਊਂਟ ਦੇ ਵਿੱਚ ਹੁਣ ਸਾਰਾ ਖਾਲੀ ਏ। ਆਹ ਜਿਹੜੀਆਂ ਹੈਗੀਆਂ ਨੇ ਆਪਣੀਆਂ ਐਂਟਰੀਆਂ, ਇਹ ਸਾਰਾ ਕੈਸ਼ ਕਢਾਉਂਦੇ ਰਹੇ ਨੇ ਵਿੱਚੋਂ ਵਿੱਚੋਂ। ਆ ਪਰਵਿੰਦਰ ਕੌਰ ਨੂੰ 8 ਲੱਖ ਰੁਪਈਆ ਗਿਆ ਟਰਾਂਸਫਰ ਵੀ। ਚੈੱਕ ਬੁੱਕ ਵੀ ਇਹਨਾਂ ਕੋਲ ਕੁਛ ਵੀ ਨਹੀਂ ਮਿਲਿਆ, ਨਾ ਕੋਈ ਮੈਸੇਜ, ਨਾ ਕੋਈ ਪਾਸਬੁੱਕ, ਨਾ ਕੋਈ ਚੈੱਕ ਬੁੱਕ। ਸਾਰਾ ਕੁਝ ਇਹਨਾਂ ਨੇ ਮਿਲੀ ਭੁਗਤ ਜਿਹੜੀ ਸਾਰੇ ਸਟਾਫ ਦੀ ਏ, ਜਿਹੜਾ ਸਾਡੇ ਨਾਲ ਫਰਾਡ ਹੋਇਆ ਹੈ। ਅਸੀਂ ਬਹੁਤ ਗੇੜੇ ਕੱਢਦੇ ਰਹੇ ਹਾਂ ਵੀ ਸਾਨੂੰ ਕਾਪੀ ਕੋਈ ਚੈੱਕ ਬੁੱਕ ਦੇ ਦਿਓ, ਪਰ ਨਹੀਂ, ਇਹਨਾਂ ਨੇ ਇਹ ਕਹਿੰਦੇ ਰਹੇ ਵੀ ਸਾਨੂੰ ਨਹੀਂ ਹਜੇ ਆਈ ਨਹੀਂ ਕਿ ਤੁਹਾਡੀ ਚੈੱਕ ਬੁੱਕ ਤੁਹਾਡੀ ਚੜ੍ਹੇਗੀ ਜਦੋਂ।
ਲਾਰੇ ਲੂਰੇ ਲਾਉਂਦੇ ਰਹੇ।
ਹਾਂਜੀ, ਲਾਰੇ ਲੱਪੇ ਲਾਉਂਦੇ ਰਹੇ ਨੇ।
ਤੁਹਾਡਾ ਵੀ ਹੈਗਾ ਭਾਜੀ? ਸੇਮ ਹੀ ਸੀਗੇ।
ਹਾਂਜੀ।
ਤਾਂ ਬਿਲਕੁਲ ਇਹ ਤਸਵੀਰ ਜਿਹੜੀ ਆ ਤੁਸੀਂ ਨਜ਼ਰ ਮਾਰ ਲਓ, Capital Small Finance Bank Firozpur branch ਹੈ ਇਹ, ਔਰ ਜਿਹੜਾ ਫਰਾਡ ਕਰੋੜਾਂ ਰੁਪਈਆਂ ਦਾ ਦੱਸਿਆ ਜਾ ਰਿਹਾ। ਲੋਕ ਇਕੱਠੇ ਹੋ ਕੇ ਇਸ ਬ੍ਰਾਂਚ ਦੇ ਬਾਹਰ ਪਹੁੰਚੇ ਨੇ ਔਰ ਇਸ ਜਗ੍ਹਾ ਤੇ ਤੁਸੀਂ ਆਪ ਦੇਖ ਸਕਦੇ ਹੋ ਕਿ ਕਰੋੜਾਂ ਰੁਪਈਆਂ ਦਾ ਜਿਹੜਾ ਫਰਾਡ ਆ ਇਸ ਬੈਂਕ ਦੇ ਵੱਲੋਂ ਕਰ ਲਿਆ ਗਿਆ, ਠੱਗ ਲਿਆ ਗਿਆ ਲੋਕਾਂ ਨੂੰ। ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਅਸੀਂ ਲਾਈਵ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਦੀਆਂ ਲਿਮਟਾਂ ਨੇ, ਜਿਹੜੀਆਂ ਲਿਮਟਾਂ ਇੱਥੇ ਬਣਾਈਆਂ ਗਈਆਂ, ਲਿਮਟਾਂ ਦੇ ਉੱਪਰ ਲੋਨ ਲਏ ਗਏ, ਉਸ ਤੋਂ ਬਾਅਦ ਉਹ ਖਾਲੀ ਕਰ ਦਿੱਤੇ ਗਏ, ਸੇਵਿੰਗ ਖਾਤੇ ਤੱਕ ਵੀ ਖਾਲੀ ਕਰ ਦਿੱਤੇ ਗਏ। ਔਰ ਕਥਿਤ ਤੌਰ ਤੇ 71 ਲੋਕ ਕਹਿੰਦੇ ਨੇ ਕਿ ਮੈਨੇਜਰ ਔਰ ਪੂਰੇ ਡਿਪਾਰਟਮੈਂਟ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋਇਆ। ਇੱਕ ਵਿਅਕਤੀ ਦਾ ਨਾਂ ਵੀ ਕਥਿਤ ਤੌਰ ਤੇ ਲਿਆ ਜਾ ਰਿਹਾ ਕਿ ਜਿਸ ਦੇ ਵੱਲੋਂ ਇਹ ਲਿਮਟਾਂ ਕੀਤੀਆਂ ਗਈਆਂ, ਉਹ ਐਗਰੀਕਲਚਰ ਡਿਪਾਰਟਮੈਂਟ ਦਾ ਕੋਈ ਇਹਨਾਂ ਦਾ ਮੁਲਾਜ਼ਮ ਆ, ਜਿਸ ਦੇ ਵੱਲੋਂ ਜੋ ਹੁਣ ਉਸ ਦਾ ਨੰਬਰ ਵੀ ਬੰਦ ਆ ਰਿਹਾ। ਅਸੀਂ ਵੀ ਕਾਫੀ ਵਾਰ ਟਰਾਈ ਕਰਕੇ ਦੇਖਿਆ, ਨੰਬਰ ਵੀ ਬੰਦ ਆ ਰਿਹਾ ਔਰ ਉਹ ਬੰਦਾ ਭੱਜਿਆ ਹੋਇਆ। ਬਹੁਤ ਸਾਰੇ ਲੋਕ ਹੁਣ ਇੱਥੇ ਖੜੇ ਦਰਖਾਸਤਾਂ ਲਈ ਖੜੇ ਆ, ਐਸਐਸਪੀ ਕੋਲੇ ਵੀ ਜਾ ਚੁੱਕੇ ਨੇ ਕਿ ਇਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਜਾਵੇ, ਪਰ ਬੈਂਕ ਦੇ ਵੱਲੋਂ ਹਜੇ ਤੱਕ ਕੋਈ ਵੀ ਜਿਹੜਾ ਰਿਪਲਾਈ ਆ ਉਹ ਨਹੀਂ ਦਿੱਤਾ ਜਾ ਰਿਹਾ। ਇਹਨਾਂ ਲੋਕਾਂ ਨੂੰ ਕੋਈ ਵੀ ਹੱਥ ਪੱਲੇ ਕੋਈ ਵੀ ਚੀਜ਼ ਨਹੀਂ ਫੜਾਈ ਜਾ ਰਹੀ ਕਿ ਇਹਨਾਂ ਦਾ ਮਸਲਾ ਹੱਲ ਕਿਵੇਂ ਹੋਏਗਾ। ਪਰ ਹੁਣ ਬੜਾ ਵੱਡਾ ਨੁਕਸਾਨ ਇਹਨਾਂ ਦਾ ਹੋਇਆ, ਕਰੀਬ 5 ਤੋਂ 7 ਕਰੋੜ ਰੁਪਏ ਦਾ ਨੁਕਸਾਨ ਜਿਹੜਾ ਲੋਕਾਂ ਦਾ ਉਹ ਹੋ ਚੁੱਕਿਆ। ਬਾਕੀ ਅੰਦਰ ਮੈਨੇਜਰ ਦਾ ਪੱਖ ਲੈ ਲੈਂਦੇ ਹਾਂ, ਗੱਲਬਾਤ ਉਹਨਾਂ ਦੇ ਨਾਲ ਵੀ ਕਰ ਲੈਂਦੇ ਹਾਂ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਇਸ ਪੂਰੇ ਵਿਸ਼ੇ ਤੇ ਬੈਂਕ ਦੇ ਮੈਨੇਜਰ ਦੇ ਨਾਲ ਅਸੀਂ ਗੱਲਬਾਤ ਕੀਤੀ, ਹਾਲਾਂਕਿ ਕੈਮਰੇ ਤੇ ਪੱਖ ਦੇਣ ਤੋਂ ਉਹਨਾਂ ਨੇ ਮਨਾ ਕੀਤਾ। ਇਸ ਪੂਰੇ ਮਸਲੇ ਤੇ ਉਹਨਾਂ ਨੇ ਆਫ the record ਜਿਹੜਾ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਕਹਿੰਦੇ ਵੀ ਮਸਲਾ ਤਾਂ ਇਹ ਹੈ, ਇਸ ਤਰ੍ਹਾਂ ਦਾ ਮਸਲਾ ਤਾਂ ਚੱਲ ਰਿਹਾ, ਪਰ ਮੇਰੇ ਕੋਲੇ ਅੱਜ ਫਸਟ ਡੇ ਯਾਨੀ ਕਿ ਅੱਜ ਹੀ ਦਰਖਾਸਤ ਆਈ ਹੈ ਜੋ ਕਰੀਬ ਇੱਕ ਪਰਿਵਾਰ ਵੱਲੋਂ, ਇੱਕ ਵਿਅਕਤੀ ਵੱਲੋਂ, ਜਿਸ ਦੇ ਵਿੱਚ ਕਰੀਬ 25-26 ਲੱਖ ਰੁਪਏ ਦੇ ਆਸ-ਪਾਸ ਦੱਸਿਆ ਗਿਆ ਕਿ ਉਹਨਾਂ ਦੇ ਨਾਲ ਵੀ ਫਰਾਡ ਹੋਇਆ। ਉਹ ਕਹਿੰਦੇ ਵੀ ਜਾਂਚ ਆ, ਜਾਂਚ ਦਾ ਵਿਸ਼ਾ, ਜਾਂਚ ਚੱਲੇਗੀ, ਜਾਂਚ ਚੱਲਣ ਤੋਂ ਬਾਅਦ ਜੋ ਵੀ ਇਹਦੇ 'ਚ ਦੋਸ਼ੀ ਪਾਇਆ ਗਿਆ ਉਹਦੇ ਤੇ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਫਿਲਹਾਲ ਦੀ ਘੜੀ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਬ੍ਰਾਂਚ ਦੇ ਵਿੱਚ ਜਿਹੜਾ 5 ਤੋਂ 7 ਕਰੋੜ ਦਾ ਕਥਿਤ ਘਪਲਾ ਦੱਸਿਆ ਜਾ ਰਿਹਾ ਜੋ ਲੋਕਾਂ ਦੇ ਨਾਲ ਹੋਇਆ, ਜੋ ਇੱਥੇ ਲੋਕ, ਬਹੁਤ ਸਾਰੇ ਲੋਕ ਇੱਥੇ ਮੌਜੂਦ ਨੇ, ਖੜੇ ਨੇ, ਜੋ ਉਹਨਾਂ ਦੇ ਨਾਲ ਘਪਲਾ ਹੋਇਆ, ਕਿ ਉਸ ਫਰਾਡ ਦਾ ਲੋਕਾਂ ਨੂੰ ਪੈਸਾ ਵਾਪਸ ਮਿਲੇਗਾ ਜਾਂ ਨਹੀਂ ਮਿਲੇਗਾ, ਬੜਾ ਵੱਡਾ ਸਵਾਲ ਹੁਣ ਖੜਾ ਹੋ ਚੁੱਕਿਆ ਹੈ ਕਿ ਇਹ ਬੈਂਕ ਇਸ ਪੂਰੇ ਵਿਸ਼ੇ ਦੇ ਉੱਪਰ ਕੀ ਕੋਈ ਜਾਂਚ ਖੋਲ ਕੇ ਕਿ ਉਹਨਾਂ ਲੋਕਾਂ ਤੱਕ ਪੈਸੇ ਪਹੁੰਚਾਏਗੀ ਜਾਂ ਫਿਰ ਲੋਕ ਇਸੇ ਤਰੀਕੇ ਨਾਲ ਹੀ ਇੱਥੇ ਘੁੰਮਦੇ ਰਹਿਣਗੇ ਜਾਂ ਇਸੇ ਤਰੀਕੇ ਨਾਲ ਹੀ ਲੋਕ ਜਿਹੜੇ ਨੇ ਉਹਨਾਂ ਦੇ ਪੱਲੇ ਕੱਖ ਨਹੀਂ ਪਏਗਾ ਜਾਂ ਫਿਰ ਇਸ ਤਰ੍ਹਾਂ ਹੋਏਗਾ। ਹੁਣ ਦੇਖਣਾ ਹੀ ਹੋਵੇਗਾ ਬੈਂਕ ਇਸ ਬਾਬਤ ਕੀ ਕਰਦੀ ਆ। ਇਹਨਾਂ ਪੂਰੇ ਲੱਗੇ ਕਥਿਤ ਇਲਜ਼ਾਮਾਂ ਸੰਬੰਧੀ ਅਗਰ ਕੋਈ ਵੀ ਧਿਰ ਜਾਂ ਬੈਂਕ ਦੇ ਉੱਚਲੇ ਅਧਿਕਾਰੀ ਜਾਂ ਹੈੱਡ ਆਫਿਸ ਕੋਈ ਵੀ ਆਪਣਾ ਪੱਖ ਰੱਖਣਾ ਚਾਹੁੰਦਾ ਹੈ ਤਾਂ ਸਾਡੇ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਜਾਂ ਮੇਲ ਈਮੇਲ ਰਾਹੀਂ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਆਪਣਾ ਪੱਖ ਰੱਖ ਸਕਦੇ।